ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਸਵਰਾਜ 855 ਟਰੈਕਟਰ ਲੈ ਕੇ ਆਏ ਜੀ। ਕੋਕਾ ਪੀਸ ਟਰੈਕਟਰ ਆ, 2016 ਮਾਡਲ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ ਬਾਈ।
ਜਿਹੜਾ ਆਪਣਾ ਇਹ ਟਰੈਕਟਰ ਆ ਬਾਈ, ਪਹਿਲਾਂ ਤਾਂ ਆਪਾਂ ਇਹ ਦੱਸਣਾ ਕਿ ਇਹ ਨੰਬਰ ਪੰਜਾਬ ਆ।
ਪੰਜਾਬ ਨੰਬਰ ਮੋਗਾ ਹੀ ਆ ਬਾਈ, ਲੋਕਲ ਨੰਬਰ ਆ ਮੋਗੇ ਦਾ।
ਅੱਛਾ, ਤੇਰਾ ਬਾਈ ਦਾ ਏਰੀਆ ਵੀ ਮੋਗਾ ਤੇ ਨੰਬਰ ਵੀ PB 29 ਮੋਗੇ ਦਾ ਨੰਬਰ ਆ। 2016 ਮਾਡਲ ਆ। ਤੁਹਾਨੂੰ ਵਿਖਾਈਏ ਟਰੈਕਟਰ ਦੀ ਕੰਡੀਸ਼ਨ ਤੇ ਆ ਮਾੜਾ ਜਿਹਾ ਹਜੇ ਇੱਥੋਂ ਕੱਸਿਆ, ਹੋਰ ਕਿਤੇ ਤੁਹਾਨੂੰ ਪ੍ਰਾਈਮਰ ਤੱਕ ਨਹੀਂ ਲੱਭਣਾ ਇਸ ਟਰੈਕਟਰ ਦੇ, ਸਵਰਾਜ 855 ਦੇ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਬਿਲਕੁਲ ਨਵੇਂ ਆ। ਤੇ ਇਹ ਟਰੈਕਟਰ ਬਾਈ ਕਿੰਨਾ ਕੁ ਚੱਲਿਆ ਯਾਰ?
ਬਾਈ 3300 ਘੰਟਾ ਨਾਲ ਦਾ ਚੱਲਿਆ ਏਜੰਸੀ ਦਾ ਰਿਕਾਰਡ।
ਹਜੇ ਤੱਕ 3300 ਘੰਟਾ ਹੀ ਚੱਲਿਆ। ਦੋ
ਮੀਟਰ ਨਹੀਂ ਖੁੱਲਿਆ, ਉਹ ਗੱਲ ਨਹੀਂ ਵੀ ਮੀਟਰ ਖੁੱਲ ਕੇ ਬੈਕ ਹੋਇਆ ਹੋਊ, ਇਹ ਚੀਜ਼ ਦੀ ਗਾਰੰਟੀ ਆ।
ਗਾਰੰਟੀ ਆ ਆਪਣੀ?
ਹਾਂ, ਅਗਲਾ ਚੈੱਕ ਕਰਾ ਸਕਦਾ, ਮੀਟਰ ਖੁੱਲਿਆ ਨਹੀਂ ਇਹਦਾ, ਨਾਲ ਦਾ ਮੀਟਰ ਆ।
ਠੀਕ ਆ, ਯਾਨੀ ਕਿ ਇਸ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ। ਬਾਈ ਕਹਿੰਦਾ ਤੁਸੀਂ ਏਜੰਸੀ 'ਚ ਲਿਜਾ ਕੇ ਚੈੱਕ ਕਰਾ ਸਕਦੇ ਆ ਜਾਂ ਕੋਈ ਪਾਰਖੂ ਬੰਦਾ ਨਾਲ ਲਿਆ ਕੇ। ਇੱਥੋਂ ਤੱਕ ਕਿ ਤੁਹਾਨੂੰ ਵਿਖਾ ਦਈਏ, ਆਹ PTO shaft ਵਾਲੇ ਜਿਹੜੇ ਸਟਿੱਕਰ ਹੁੰਦੇ ਆ, ਆਹ ਵੀ ਹਜੇ ਕਾਗਜ਼ ਵਾਲੇ ਨਹੀਂ ਉਤਰੇ। ਟਰੈਕਟਰ ਇੰਨਾ ਸੰਭਾਈ 'ਚ ਰੱਖਿਆ। ਤੇ ਆਹ ਮਗਰਲੇ ਟਾਇਰ ਕਿੰਨੇ ਹੋਣਗੇ ਬਾਈ?
ਇਹ ਮਗਰਲੇ ਟਾਇਰ ਬਾਈ ਰੇਡੀਅਲ ਪਵਾਏ ਵੇ ਆ ਇਹ।
ਅੱਛਾ, ਰੇਡੀਅਲ ਟਾਇਰ ਆ ਗੁੱਡੀਅਰ ਦੇ।
ਹਾਂ, ਮਹਿੰਗੇ ਟਾਇਰ ਪਵਾਏ ਵੇ, ਟਾਇਰ ਹੈਗੇ 80 ਤੋਂ 85 ਪੈਸੇ ਟਾਇਰ ਆ,
ਠੀਕ ਆ, 80 ਤੋਂ 85 ਪੈਸੇ ਟਾਇਰ ਆ। ਤੁਸੀਂ ਗੁੱਡੀ ਚੈੱਕ ਕਰ ਸਕਦੇ ਆ, ਥੋੜੀ ਜਿਹੀ ਵੱਖਰੀ ਗੁੱਡੀ ਆ, ਸੋਹਣੇ ਟਾਇਰ ਆ ਪੂਰੇ।
ਮਹਿੰਗੇ ਟਾਇਰ ਆ ਇਹ ਬਾਈ।
ਠੀਕ ਆ, ਘਸਾਈ ਘੱਟ ਆ ਇਹਨਾਂ ਟਾਇਰਾਂ ਦੀ, ਹਨਾ।
ਬਾਕੀ ਆ ਟਰੈਕਟਰ ਦੇ ਇੰਜਨ ਉਂਜਨ ਨੂੰ ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਹਜੇ ਤੱਕ।
ਤੁਹਾਨੂੰ ਵਿਖਾ ਦਈਏ, ਟਰੈਕਟਰ ਦਾ ਹਜੇ ਤੱਕ ਕਲੱਚ ਤੱਕ ਨਹੀਂ ਖੁੱਲਿਆ ਤੇ ਕਿਤੇ ਹਜੇ ਚਾਬੀ ਨਹੀਂ ਲੱਗੀ।
ਨਹੀਂ ਲੱਗੀ, ਵਿੱਚੋਂ ਵੀ ਐਂ ਪਿਆ, ਵਿੱਚੋਂ ਵੀ
ਵਿਖਾ ਦੇ ਬਈ ਸ਼ੋਅ ਚੱਕ ਕੇ, ਇਹ ਨਾ ਹੋਵੇ ਕਿਸੇ ਦੇ ਮਨ 'ਚ ਕੋਈ ਗੱਲ ਰਹਿ ਜੇ। ਤਾਂ ਟਰੈਕਟਰ ਬਿਲਕੁਲ ਰੀਜਨਲ ਕੰਡੀਸ਼ਨ ਦਾ, ਕਿਸੇ ਚੀਜ਼ ਨੂੰ ਨਿਊਜ਼ਲਾਂ ਨੂੰ ਜਾਂ ਕਿਸੇ ਟਾਪੇ ਨੂੰ, ਆਹ ਰੇਡੀਏਟਰ ਤੱਕ ਨਾਲ ਦਾ, A to Z ਨਾਲ ਦਾ, ਫਾਈਬਰ ਵਾਲੀ ਛਤਰੀ ਲੱਗੀ ਆ।
ਵਿੱਚੋਂ ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਆ ਚੀਜ਼ ਨੂੰ, ਖੁੱਲਿਆ ਨਹੀਂ ਕਿਤੋਂ ਵੀ ਬਾਈ ਹਜੇ ਤੱਕ, ਸਾਰਾ ਕੁਝ ਨਾਲ ਦਾ ਹੀ।
ਤੇ ਬਾਕੀ ਇਹ ਟਰੈਕਟਰ ਦੀ ਬਈ ਗੱਲ ਕਰੀਏ ਆਪਾਂ ਰੇਟ ਦੀ, ਤਾਂ ਰੇਟ ਕੀ ਰੱਖਿਆ?
ਬਾਕੀ ਰੇਟ ਤਾਂ ਬਾਈ ਇਹਦਾ ਆਪਾਂ 5,65,000 ਰੁਪਏ ਮੰਗਦੇ ਆ।
5.65 ਇਹਦੀ ਡਿਮਾਂਡ ਰੱਖੀ। ਹੁਣ ਗੱਲ ਉਹ ਦੱਸਣੀ ਹੈ ਜਿੱਥੇ ਆਪਾਂ ਦੇਣਾ ਇਹ ਟਰੈਕਟਰ।
ਇਹ ਆਪਾਂ ਬਾਈ 5,35,000 ਦਾ ਟਰੈਕਟਰ ਦੇ ਦਿਆਂਗੇ।
5,35,000 ਦਾ ਆਹ ਟਰੈਕਟਰ ਮਿਲ ਜੂਗਾ। 65 ਬਾਈ ਨੇ ਡਿਮਾਂਡ ਰੱਖੀ ਆ।
ਫੁੱਲ ਟੌਪ ਮਾਡਲ ਟਰੈਕਟਰ ਆ। ਇੱਕ ਇਹ ਚ ਵਾਧਾ ਹੋਰ ਆ ਗੱਲ ਦਾ, ਇਹ ਟਰੈਕਟਰ 3 ਸਪੀਡ ਕਰਿਆ ਵਾ, ਉਹ ਵੀ ਦਿਖਾ ਦੇ ਇੱਧਰ ਵੀ ਆ ਕੇ ਬਾਈਆਂ ਨੂੰ।
ਹਾਂ, ਅੱਛਾ, ਪਹਿਲਾਂ ਤੁਹਾਨੂੰ ਮੇਨ ਹੀ ਵਿਖਾ ਦਈਏ ABC gear ਵਾਲਾ। ਕੱਲ੍ਹ ਨੂੰ ਤੁਸੀਂ ਸੁਪਰ ਸੀਡਰ ਪਾਉਣਾ, ਆ ਰਿਹਾ 3 ਸਪੀਡ ਵਾਲਾ ਗੇਅਰ ਲੱਗਿਆ ਵਾ, ਡਬਲ ਡਿਸਟ੍ਰੀਬਿਊਟਰ ਆ।
ਜੇ ਕਿਸੇ ਨੇ ਸੁਪਰ ਸੀਡਰ ਚਲਾਉਣਾ ਹੋਵੇ, ਆ 3 ਸਪੀਡ ਆ ਰਿਹਾ ਗੇਅਰ ਲੱਗਿਆ ਇਹਦਾ।
ਬਾਕੀ DT model ਇਹ ਪਹਿਲਾਂ ਹੀ ਆ ਕੰਪਨੀ ਦਾ।
ਹਾਂ, ਪਹਿਲਾਂ ਹੀ ਕੰਪਨੀ ਦਾ ਕਰਿਆ ਵਾ, ਰੀਜਨਲ ਕੰਪਨੀ ਦਾ ਕਰਾਇਆ ਵਾ ਬੰਦਿਆਂ ਦਾ।
ਠੀਕ ਆ, ਚੰਗੇ ਰੁਪਈਏ ਲੱਗਿਆ ਵਾਲਾ ਟਰੈਕਟਰ ਆ। ਸੁਪਰ ਸੀਡਰ ਕੋਈ ਸੰਦ ਪਾ ਲਿਓ, ਆਹ ਟਰੈਕਟਰ ਦਬਦਾ ਨਹੀਂ।
22-23 ਮਾਡਲ ਲੈਣਾ ਪਊਗਾ ਕਿਸੇ ਨੂੰ, ਕੋਈ 3 ਸਪੀਡ ਚਲਾਉਣ ਵਾਸਤੇ 16 ਚਲਾਊ ਵਧੀਆ ਯਾਰ।
ਹਾਂ, 22 23 ਨਾਲੋਂ ਜੇ 16 ਮਾਡਲ ਲੈ ਲੇ, ਓਨਾ ਹੀ ਕੰਮ ਕਰੂਗਾ।
ਹਾਂ, ਵਧੀਆ 3 ਸਪੀਡ ਟਰੈਕਟਰ ਹੋਇਆ ਵਾ ਬਾਈ।
ਠੀਕ ਆ ਬਾਈ, ਤੇ ਇੱਕ ਆਪਦਾ ਬਈ ਮੋਬਾਈਲ ਨੰਬਰ ਦੱਸ ਦੇ।
ਨੰਬਰ ਆਪਣਾ 628052 24401 ਜੀ,
62805 24400 24401 ਤੇ ਸੰਪਰਕ ਕਰਕੇ ਆ 3 ਸਪੀਡ ਕੀਤਾ 855 ਕੋਕਾ ਪੀਸ ਫਾਈਬਰ ਵਾਲੀ ਛਤਰੀ ਵਾਲਾ।
24401। ਫਾਈਬਰ ਫੂਬਰ ਲੱਗੀ ਆ ਨਾਲ।
ਮਗਰੋਂ ਵੀ ਵਿਖਾ ਦਈਏ ਤਾਂ ਮਗਰੋਂ ਆਹ ਮਗਰਾੜ ਟਰੈਕਟਰ ਦੇ ਨਾਲ ਦੇ ਆ। ਆਹ ਫੱਟੀ ਵੀ ਕੰਪਨੀ ਦੀ ਆ, ਆਹ ਫੱਟੀ ਕੰਪਨੀ ਦੀ ਆ। ਬਾਕੀ ਵੇਖ ਸਕਦੇ ਆ ਬਿਲਕੁਲ ਰੀਜਨਲ ਮਗਰਾੜ ਉਹੀ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ ਜੀ। ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਧੰਨਵਾਦ।